ਤੁਸੀਂ ਦੋ ਹਜ਼ਾਰ ਸਤਾਈ ਵਿੱਚ ਕਿਸ ਦੀ ਸਰਕਾਰ punjab ਵਿੱਚ ਬਣਦੀ ਦੇਖ ਰਹੇ ਹੋ? ਕੀ ਕਹਿਣਾ ਤੁਹਾਡਾ ਇਸ ਚੀਜ਼ ਬਾਰੇ? ਆਪਣੀ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦੇਣਾ। ਤੁਹਾਨੂੰ ਕੀ ਲੱਗਦਾ punjab ਵਿੱਚ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਬਾਅਦ ਕਿਹੜੀ ਪਾਰਟੀ ਆਪਦੀ ਸਰਕਾਰ ਬਣਾਊਗੀ? ਕੀ ਸ਼੍ਰੋਮਣੀ akalidal, ਕੀ ਆਮ ਆਦਮੀ ਪਾਰਟੀ ਦੁਬਾਰਾ ਸਰਕਾਰ ਬਣਾਊਗੀ, ਜਾਂ bjp ਜਾਂ congress ਜਿਹੜੀ ਅਗਲੀ ਸਰਕਾਰ punjab 'ਚ ਬਣਾ ਸਕਦੀ ਹੈ? ਬਾਕੀ ਤੁਹਾਨੂੰ ਕੀ ਲੱਗਦਾ ਆਉਣ ਵਾਲਾ ਜਿਹੜਾ ਮੁੱਖ ਮੰਤਰੀ ਹੋ punjab ਦਾ ਕੌਣ ਹੋ ਸਕਦਾ? ਸੁਖਬੀਰ ਸਿੰਘ ਬਾਦਲ ਜਾਂ ਫਿਰ ਭਗਵੰਤ ਮਾਨ ਜਾਂ ਸੁਨੀਲ ਜਾਖੜ ਜਾਂ ਅਮਰਿੰਦਰ ਸਿੰਘ rajawarring? ਅਤੇ ਵੈਸੇ ਮੈਂ ਇਹ ਪੋਸਟ ਇੱਕ ਫੇਸਬੁੱਕ 'ਤੇ ਪਾਈ ਸੀ, ਜਿਹਦੇ ਵਿੱਚ ਬਹੁਤ ਸਾਰੇ ਲੋਕ channi ਸਾਹਿਬ ਦਾ ਵੀ ਨਾਂ ਲੈ ਰਹੇ ਸੀ, ਪਰ ਆਏਂ ਆ ਵੀ ਹੁਣ ਜੋ ਪਾਰਟੀ ਦਾ ਪ੍ਰਧਾਨ ਆ ਤਾਂ ਸਿੱਧੀ ਜਿਹੀ ਗੱਲ ਆ ਵੀ ਨਾਮ ਵੀ ਉਸ ਦਾ ਹੀ ਲਿਆ ਜਾਊਗਾ। ਅਤੇ ਬਾਕੀ ਆਉਣ ਵਾਲੇ ਦਿਨਾਂ 'ਚ ਵੇਖਦੇ ਹਾਂ ਜਦੋਂ election ਨੇੜੇ ਹੋਏ ਅਤੇ ਕੌਣ ਪ੍ਰਧਾਨ ਬਣਦਾ, ਅਤੇ ਬਾਕੀ ਦੋ ਹਜ਼ਾਰ ਸਤਾਈ ਦੇ election ਦੱਸਣਗੇ। ਅਤੇ ਤੁਸੀਂ ਆਪਦੀ ਕਮੈਂਟਾਂ ਰਾਹੀਂ ਰਾਏ ਜ਼ਰੂਰ ਦੇਣੀ ਹੈ ਅਤੇ ਤੁਹਾਡਾ ਇਸ ਬਾਰੇ ਕੀ ਕਹਿਣਾ, ਤੁਹਾਨੂੰ ਕੀ ਲੱਗਦਾ ਵੀ ਕੌਣ ਹੋਊਗਾ ਅਗਲਾ punjab ਦਾ ਮੁੱਖ ਮੰਤਰੀ। ਅਤੇ ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਤਾਂ ਜੋ ਆਪਾਂ ਸਾਰੇ punjab ਦੀ ਜਿਹੜੀ ਰਾਏ ਜਾਣ ਸਕੀਏ। ਤੁਹਾਡੇ ਕਮੈਂਟਾਂ ਤੋਂ ਹੀ ਆਪਾਂ ਅੰਦਾਜ਼ਾ ਲਾਵਾਂਗੇ ਵੀ ਤੁਸੀਂ ਦੋ ਹਜ਼ਾਰ ਸਤਾਈ ਵਿੱਚ punjab ਦੀ ਬਾਗਡੋਰ ਕਿਸ ਪਾਰਟੀ ਨੂੰ ਦੇਣਾ ਚਾਹੁੰਦੇ ਹੋ, ਕਿਹਨੂੰ ਦੋ ਹਜ਼ਾਰ ਸਤਾਈ ਵਿੱਚ punjab ਦਾ ਮੁੱਖ ਮੰਤਰੀ ਦੇਖਣਾ ਚਾਹੁੰਦੇ ਹੋ, ਇਹੀ ਪਾਰਟੀ ਨੂੰ ਦੇਖਣਾ ਚਾਹੁੰਦੇ ਹੋ ਜਾਂ ਕੋਈ ਨਵੀਂ ਪਾਰਟੀ ਨੂੰ ਦੇਖਣਾ ਚਾਹੁੰਦੇ ਹੋ। ਬਾਕੀ ਇਹਦੇ ਵਿੱਚ ਕੁਝ ਨਾਮ ਹੈ ਨਹੀਂ ਗੇ, ਉਹਦਾ ਕਾਰਨ ਆਏਂ ਆ ਵੀ ਜਿੰਨਾ ਚਿਰ ਕੋਈ ਪੱਕੀ ਆਪਣੇ ਕੋਲ ਜਾਣਕਾਰੀ ਨਹੀਂ ਆਉਂਦੀ ਵੀ ਪੂਰੇ punjab ਵਿੱਚ election ਹੋਣਗੇ, ਉਹ ਨਵੀਂ ਪਾਰਟੀ ਆਪਦੇ ਬੰਦੇ ਖੜ੍ਹੇ ਕਰੂਗੀ, mla ਖੜ੍ਹੇ ਕਰੂਗੀ, ਤਾਂ ਕਰਕੇ ਆਪਾਂ ਕੋਈ ਟਿੱਪਣੀ ਨਹੀਂ ਕਰ ਸਕਦੇ ਜਿੰਨਾ ਟਾਈਮ ਆਪਣੇ ਕੋਲ ਪੱਕੀ ਜਾਣਕਾਰੀ ਨਹੀਂ ਆਉਂਦੀ। ਅਤੇ ਜਦੋਂ ਕੋਈ ਅਨਾਊਂਸ ਹੋਇਆ ਤਾਂ ਫਿਰ ਆਪਾਂ ਨਾਲ ਉਹ ਫੋਟੋਆਂ ਵੀ ਐਡ ਕਰਾਂਗੇ ਜੋ ਆਪਣੇ ਲੋਕ ਕਹਿ ਰਹੇ ਨੇ। ਅਤੇ ਬਾਕੀ ਆਪਦੀ ਰਾਏ ਜ਼ਰੂਰ ਦੇਣਾ, ਇਸੇ ਰਾਏ 'ਤੇ ਤੁਹਾਡੀ ਦੇ ਹਿਸਾਬ ਨਾਲ, ਤੁਹਾਡੇ ਕਮੈਂਟਾਂ ਦੇ ਹਿਸਾਬ ਨਾਲ ਆਪਾਂ ਅਗਲੀ ਵੀਡੀਓ 'ਚ ਪੂਰੀ ਜਾਣਕਾਰੀ ਦੇਵਾਂਗੇ ਵੀ ਕਿਹੜੀ ਪਾਰਟੀ ਨੂੰ ਲੋਕ ਵੱਧ ਚਾਹੁੰਦੇ ਆ ਅਤੇ ਕਿਹੜੀ ਪਾਰਟੀ ਦੇ ਵੱਧ ਲੋਕਾਂ ਦੇ ਕਮੈਂਟ ਆਏ ਆ। ਅਤੇ ਜੁੜੇ ਰਹੋ ਅਗਲੀ ਵੀਡੀਓ ਦੇਖਣ ਵਾਸਤੇ। ਬਹੁਤ ਬਹੁਤ ਧੰਨਵਾਦ, ਰੱਬ ਰਾਖਾ।